ਪੰਚਾਇਤੀ ਚੋਣਾਂ ਦੇ ਦੌਰਾਨ ਦਿਲਚਸਪ ਗੱਲਾਂ, ਦਿਲਚਸਪ ਤੱਥ ਸਾਹਮਣੇ ਆ ਰਹੇ ਨੇ। ਇੱਕ ਅਜਿਹੀ ਹੀ ਕਹਾਣੀ ਹੋਰ ਸਾਹਮਣੇ ਆਈ ਹੈ ਜਿਹੜੀ ਕਿ ਪਿੰਡ ਬਾਦਲ ਦੀ ਹੈ। ਪਿੰਡ ਬਾਦਲ ਸਾਰੇ ਜਾਣਦੇ ਨੇ ਕਿ ਇਸ ਦੇ ਚਰਚੇ ਸਿਆਸਤ ਦੇ ਵਿੱਚ ਅੱਜ ਦੇ ਨਹੀਂ ਹੋ ਰਹੇ, ਕਾਫੀ ਦਹਾਕਿਆਂ ਤੋਂ ਹੋ ਰਹੇ ਨੇ। ਤੇ ਇਸ ਵਾਰ ਦਿਲਚਸਪ ਗੱਲ ਕੀ ਨਿਕਲ ਕੇ ਸਾਹਮਣੇ ਆਈ ਹੈ? ਦਰਅਸਲ ਉੱਥੇ ਸ਼੍ਰੋਮਣੀ ਅਕਾਲੀ ਦਲ, ਜਿਹੜਾ ਕਿ ਹਮੇਸ਼ਾ ਹੀ ਸਿਆਸਤ ਦੇ ਵਿੱਚ ਖਾਸ ਕਰਕੇ ਇਸ ਇਲਾਕੇ ਦੇ ਵਿੱਚ ਹਾਵੀ ਰਿਹਾ, ਉਹ ਵੱਖਰੀ ਗੱਲ ਹੈ ਕਿ ਵੀਹ ਸੌ ਬਾਈ ਦੇ ਚੋਣ ਨਤੀਜੇ ਸੀ ਜਿਹੜੇ, ਉਹਨਾਂ ਨੇ ਤਸਵੀਰ ਬਦਲ ਕੇ ਰੱਖ ਦਿੱਤੀ। ਇੱਥੋਂ ਤੱਕ ਕਿ ਪੰਜ ਵਾਰਾਂ ਦੇ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਜਾਂਦੇ ਨੇ ਔਰ ਸੁਖਬੀਰ ਸਿੰਘ ਬਾਦਲ ਖੁਦ, ਹਾਲਾਂਕਿ ਉਹਨਾਂ ਦਾ ਇਸ ਜ਼ਿਲ੍ਹੇ ਦੇ ਵਿੱਚ ਹਲਕਾ ਨਹੀਂ ਸੀ, ਬੇਸ਼ੱਕ ਉਹ ਜਲਾਲਾਬਾਦ ਸੀ, ਉੱਥੋਂ ਹਾਰੇ, ਪਰ ਇੱਥੇ ਲੰਬੀ ਹਲਕੇ ਤੋਂ ਜਿੱਤਦਾ ਕੌਣ ਹੈ? ਜਿਹੜੇ ਕਿ ਅੱਜ ਕੱਲ੍ਹ ਕੈਬਨਿਟ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ। ਹੁਣ ਗੱਲ ਕਰਦੇ ਹਾਂ ਕਿ ਪੰਚਾਇਤੀ ਚੋਣਾਂ ਦਾ ਚਰਚਾ ਕਿਉਂ ਕਰ ਰਹੇ ਹਾਂ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਪਿੰਡ ਦੇ ਵਿੱਚ ਪੰਜ ਔਰਤਾਂ ਨੇ ਸਰਪੰਚ ਉਮੀਦਵਾਰ ਦੇ ਕਾਗਜ਼ ਭਰ ਦਿੱਤੇ ਨੇ। ਹਾਲਾਂਕਿ ਸਕਰੂਟਨੀ ਹੋ ਰਹੀ ਹੈ, ਸੱਤ ਤਰੀਕ ਨੂੰ ਇਸ ਮਾਮਲੇ ਦੇ ਵਿੱਚ ਕਾਗਜ਼ ਹੈ ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਵਾਪਸ ਲੈਣੇ ਨੇ ਉਹ ਵੀ ਲਏ ਜਾ ਸਕਦੇ ਨੇ। ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਿਹੜੇ ਕਿ ਇੱਕ ਪਾਸੇ ਬਾਗੀਆਂ ਦੇ ਨਾਲ ਦੋ ਚਾਰ ਹੋ ਰਹੇ ਨੇ ਔਰ ਇੱਥੋਂ ਤੱਕ ਕਿ ਉਹਨਾਂ ਨੂੰ ਤਨਖਾਹੀਆ ਵੀ ਇਸ ਦੌਰਾਨ ਕਰਾਰ ਦਿੱਤਾ ਹੋਇਆ, ਹਜੇ ਸਜ਼ਾ ਲੱਗਣੀ ਬਾਕੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ। ਪਰ ਇਸ ਦੇ ਦੌਰਾਨ ਵੀ ਮੰਨਿਆ ਜਾ ਰਿਹਾ ਹੈ, ਉੱਥੋਂ ਦੇ ਸਥਾਨਕ ਲੋਕ ਦੱਸਦੇ ਨੇ ਕਿ ਤਿੰਨ ਮੀਟਿੰਗਾਂ ਕਰ ਚੁੱਕੇ ਨੇ ਵੱਖ-ਵੱਖ ਆਪਣੇ ਸ਼੍ਰੋਮਣੀ ਅਕਾਲੀ ਦਲ ਦੀਆਂ ਉਹਨਾਂ ਬੀਬੀਆਂ ਦੇ ਨਾਲ, ਉਮੀਦਵਾਰਾਂ ਦੇ ਨਾਲ ਜਿਹੜੇ ਸਰਪੰਚੀ ਦੇ ਚਾਹਵਾਨ ਨੇ, ਪਰ ਹਾਲੇ ਤੱਕ ਕੋਈ ਵੀ ਕਾਗਜ਼ ਵਾਪਸ ਲੈਣ ਨੂੰ ਤਿਆਰ ਨਹੀਂ ਹੋਇਆ। ਹਾਲਾਂਕਿ ਇੱਕ ਦਿਨ ਹਾਲੇ ਹੋਰ ਬਾਕੀ ਪਿਆ, ਸੱਤ ਅਕਤੂਬਰ ਕਾਗਜ਼ ਵਾਪਸ ਲੈਣ ਦੀ ਜਿਹੜੀ ਤਰੀਕ ਹੈ, ਔਰ ਉਦੋਂ ਤੱਕ ਇਹਨਾਂ ਪੰਜ ਬੀਬੀਆਂ ਦੇ ਵਿੱਚੋਂ ਕਿੰਨੇ ਉਮੀਦਵਾਰ ਕਾਗਜ਼ ਵਾਪਸ ਲੈ ਲੈਣਗੇ ਤੇ ਕਿੰਨੇ ਮੈਦਾਨ ਦੇ ਵਿੱਚ ਹੀ ਨਿਤਰੇ ਰਹਿਣਗੇ, ਇਹ ਦਿਲਚਸਪ ਗੱਲ ਹੋਵੇਗੀ, ਕਿਉਂਕਿ ਇੱਥੇ ਮੁਕਾਬਲਾ ਉਹਨਾਂ ਦਾ aam aadmi party ਨਾਲ ਨਹੀਂ ਹੋ ਰਿਹਾ। ਦਰਅਸਲ ਉੱਥੇ ਕਾਂਗਰਸ ਦੇ ਵੱਲੋਂ ਵੀ ਇੱਕ ਉਮੀਦਵਾਰ ਮੈਦਾਨ ਦੇ ਵਿੱਚ ਹੈ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੀ ਪਿੰਡ ਬਾਦਲ ਦੇ ਵਿੱਚ ਜਦੋਂ ਪੰਜ ਬੀਬੀਆਂ ਸਰਪੰਚੀ ਉਮੀਦਵਾਰ ਦੇ ਲਈ ਕਾਗਜ਼ ਭਰ ਦੇਣ ਤਾਂ ਫਿਰ ਉੱਥੇ ਤਸਵੀਰ ਕਿਸ ਤਰ੍ਹਾਂ ਦੀ ਹੋਵੇਗੀ, ਉਹ ਤੁਸੀਂ ਸਹਿਜੇ ਅੰਦਾਜ਼ਾ ਲਾ ਸਕਦੇ ਹੋ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਿਰਫ ਪਿੰਡ ਬਾਦਲ ਦੇ ਵਿੱਚ ਇੱਕ ਸਰਪੰਚੀ ਦੀ ਚੋਣ ਕੇ ਇੱਕ ਸਹਿਮਤੀ ਨਾਲ ਇੱਕੋ ਉਮੀਦਵਾਰ ਨੂੰ ਅੱਗੇ ਕਰ ਲਿਆ ਜਾਵੇ, ਬਾਕੀ ਜਿਹੜਾ ਮਰਜ਼ੀ ਵਿਰੋਧੀ ਪਾਰਟੀਆਂ 'ਚ ਮੈਦਾਨ ਵਿੱਚ ਆ ਜਾਵੇ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਥਾਨਕ ਲੀਡਰਸ਼ਿਪ ਦਾ ਮੰਨਣਾ ਹੈ ਕਿ ਫਿਰ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੀ ਸਰਪੰਚ ਦਾ ਉਮੀਦਵਾਰ ਪਿੰਡ ਬਾਦਲ ਦੇ ਵਿੱਚ ਜਿੱਤ ਜਾਵੇਗਾ ਆਸਾਨੀ ਦੇ ਨਾਲ। ਪਰ ਜੇਕਰ ਪੰਜ ਪੰਜ ਉਮੀਦਵਾਰ ਮੈਦਾਨ 'ਚ ਹੋਣਗੇ ਤਾਂ ਫਿਰ ਵੋਟ ਬੈਂਕ ਵੰਡਿਆ ਜਾਵੇਗਾ, ਜਿਸ ਦੇ ਨਾਲ ਉੱਥੇ ਕਾਂਗਰਸ ਵੀ ਬਾਜੀ ਮਾਰ ਸਕਦੀ ਹੈ ਜਾਂ ਕੋਈ ਹੋਰ ਵੀ ਮੈਦਾਨ ਦੇ ਵਿੱਚ ਵਿਰੋਧੀਆਂ ਵੱਲੋਂ ਆਉਂਦਾ ਤੇ ਉਹ ਵੀ ਬਾਜੀ ਮਾਰ ਸਕਦਾ ਹੈ। ਇਸੇ ਕਰਕੇ ਤਿੰਨ ਦਫਾ ਮੀਟਿੰਗਾਂ ਕੀਤੀਆਂ ਗਈਆਂ, ਪਰ ਕੋਈ ਗੱਲ ਮੰਨਣ ਨੂੰ ਤਿਆਰ ਨਹੀਂ ਹੋਇਆ। ਹਾਲ ਦੀ ਘੜੀ ਪਤਾ ਲੱਗਿਆ ਔਰ ਟ੍ਰਿਬਿਊਨ ਦੇ ਵਿੱਚ ਛਪੀ ਜਿਹੜੀ ਰਿਪੋਰਟ ਹੈ ਪੱਤਰਕਾਰ ਅਰਚਿਤ ਵਾਟਸ ਦੀ, ਉਹਨਾਂ ਨੇ ਲਿਖਿਆ ਕਿ ਜਿਹੜੀਆਂ ਪੰਜ ਬੀਬੀਆਂ ਨੇ ਜਿਹੜੀਆਂ ਹਮਦਰਦੀ ਰੱਖਦੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਕਿਉਂਕਿ ਇਹ ਸੀਟ ਵੀ ਐਸਸੀ ਰਿਜ਼ਰਵ ਹੈ, ਤਾਂ ਰਿਜ਼ਰਵ ਸੀਟ ਹੈ, ਉਸ ਤੋਂ ਬਾਅਦ ਫਿਰ ਔਰਤਾਂ ਲਈ ਇਹ ਰਿਜ਼ਰਵ ਹੈ, ਤੇ ਇਸੇ ਕਰਕੇ ਇੱਥੇ ਬੀਬੀਆਂ ਨੂੰ ਹੀ ਹੱਕ ਹੈ ਚੋਣ ਲੜਨ ਦਾ। ਤਾਂ ਹੁਣ ਇਸ ਮਾਮਲੇ ਦੇ ਵਿੱਚ aam aadmi party ਦੀ ਲੀਡਰਸ਼ਿਪ ਕੀ ਕਹਿ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਉਮੀਦਵਾਰ ਖੜੇ ਨੇ ਉਹਨਾਂ ਦੇ ਵਿੱਚੋਂ ਵੀ ਜਿਹੜੇ ਕੁਝ ਲੋਕਾਂ ਦਾ ਕੀ ਮੰਨਣਾ ਹੈ, ਉਸ ਦੇ ਬਾਰੇ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਹਾਲਾਂਕਿ ਜਿਹੜੇ ਸਥਾਨਕ ਲੀਡਰ ਨੇ ਉਹ ਦੱਸ ਚੁੱਕੇ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਤਿੰਨ ਤਿੰਨ ਦਫਾ ਮੀਟਿੰਗਾਂ ਕਰ ਲਈਆਂ ਨੇ ਆਪਣੇ ਉਮੀਦਵਾਰਾਂ ਨਾਲ ਜਿਹੜੇ ਉਹਨਾਂ ਦੀ ਪਾਰਟੀ ਨਾਲ ਹਮਦਰਦੀ ਰੱਖਦੇ ਨੇ, ਪਰ ਹਾਲੇ ਤੱਕ ਕੋਈ ਕਾਗਜ਼ ਵਾਪਸ ਲੈਣ ਨੂੰ ਤਿਆਰ ਨਹੀਂ ਹੋਇਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਜੱਦੀ ਪਿੰਡ ਬਾਦਲ ਵਿਖੇ ਜਿਹੜੀਆਂ ਨੇ ਇਸ ਤਰ੍ਹਾਂ ਦੀ ਸਿਆਸੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਪਾਰਟੀ ਨਾਲ ਜੁੜੇ ਪੰਜ ਉਮੀਦਵਾਰ ਜਿਹੜੇ ਸਰਪੰਚ ਦੇ ਅਹੁਦੇ ਲਈ ਨਾਮਜ਼ਦਗੀ ਪੱਤਰ ਦਾਖਲ ਕਰ ਚੁੱਕੇ ਨੇ, ਉਹਨਾਂ ਵਿੱਚੋਂ ਕੋਈ ਵੀ ਆਪਣੇ ਕਾਗਜ਼ ਵਾਪਸ ਲੈਣ ਲਈ ਹਾਲੇ ਤੱਕ ਤਿਆਰ ਨਹੀਂ ਹੋਇਆ। ਹੁਣ ਇੱਕ ਪਾਸੇ ਤਾਂ ਪੰਜਾਬ ਸੂਬੇ ਪੱਧਰ ਦੇ ਉੱਤੇ ਜਾਂ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀਆਂ ਪੰਥਕ ਕਮੇਟੀਆਂ ਨੇ ਜਾਂ ਪੰਥਕ ਜਥੇਬੰਦੀਆਂ ਨੇ, ਉਹਨਾਂ ਦੇ ਲਈ ਸੁਖਬੀਰ ਸਿੰਘ ਬਾਦਲ ਲਈ ਚੈਲੰਜ, ਔਰ ਜਿਵੇਂ ਜਿਵੇਂ ਪੁਰਾਣੇ ਕੀਤੇ ਜਾਣੇ ਜਾਂ ਅਣਜਾਣੇ ਦੇ ਵਿੱਚ ਜਿਹੜੇ ਗਲਤੀਆਂ ਜਿਸ ਨੂੰ ਕਿਹਾ ਜਾਂਦਾ, ਜਿਹੜੀਆਂ ਕਿ ਲਿਖਤੀ ਰੂਪ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਨੇ ਦਰਬਾਰ ਦੇ ਵਿੱਚ ਵੀ ਪਹੁੰਚ ਗਈਆਂ, ਔਰ ਉੱਥੇ ਵੀ ਜਿਹੜਾ ਉਸ ਦੇ ਬਦਲੇ ਕਿਸ ਕਿਸ ਤੋਂ ਸਪਸ਼ਟੀਕਰਨ ਮੰਗੇ ਜਾ ਰਹੇ ਨੇ, ਤਮਾਮ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਰਹੇ ਕੈਬਨਿਟ ਮੰਤਰੀ ਜਾਂ ਕੈਬਨਿਟ ਰੁਤਬੇ ਤੱਕ ਪਹੁੰਚੇ, ਉਹਨਾਂ ਤੋਂ ਸਪਸ਼ਟੀਕਰਨ ਮੰਗੇ ਗਏ। ਸਾਰਿਆਂ ਨੇ ਉੱਥੇ ਨਿਮਾਣੇ ਸਿੱਖ ਵਜੋਂ ਪੇਸ਼ ਹੋਣ ਦਾ ਦਾਅਵਾ ਵੀ ਕੀਤਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਵੀ ਕਰਾਰ ਦਿੱਤਾ ਗਿਆ, ਉਦੋਂ ਤੱਕ ਉਹ ਕੋਈ ਵੀ ਕਿਸੇ ਤਰ੍ਹਾਂ ਦੀ ਗੱਲਬਾਤ ਜਾਂ ਵਿਚਰ ਨਹੀਂ ਸਕਦੇ ਕਿਸੇ ਵੀ ਪੰਥਕ ਹਲਕਿਆਂ ਦੇ ਵਿੱਚ। ਪਰ ਉਸ ਤੋਂ ਬਾਵਜੂਦ ਵੀ ਹੁਣ ਸਰਪੰਚੀ ਚੋਣਾਂ ਇਸ ਦੇ ਦੌਰਾਨ ਨੇ, ਪੰਚਾਇਤੀ ਚੋਣਾਂ ਇਸ ਦੇ ਦੌਰਾਨ ਨੇ, ਇਸੇ ਕਰਕੇ ਉਹਨਾਂ ਨੂੰ ਸਰਗਰਮੀ ਆਪਣੇ ਪਿੰਡ ਪੱਧਰ ਦੇ ਉੱਤੇ ਤਾਂ ਘੱਟੋ ਘੱਟ ਦਿਖਾਉਣੀ ਪੈ ਰਹੀ ਹੈ, ਪਰ ਫਿਰ ਵੀ ਗੱਲ ਨਹੀਂ ਬਣੀ, ਉਹਨਾਂ ਦੀ ਗੱਲ ਨਹੀਂ ਮੰਨੀ ਜਾ ਰਹੀ। ਹਾਲਾਂਕਿ ਇੱਥੋਂ ਕੋਈ ਵੀ ਆਪ ਦਾ ਸਮਰਥਕ ਉਮੀਦਵਾਰ ਨਹੀਂ ਹੈ ਮੰਨਿਆ ਜਾ ਰਿਹਾ, ਪਰ ਮੈਦਾਨ ਦੇ ਵਿੱਚ ਕਾਂਗਰਸ ਪ੍ਰਤੀ ਜਿਹੜੇ ਨੇ ਉਮੀਦਵਾਰ ਦੀ ਜਿਹੜੀ ਹੈ ਉੱਥੇ ਚਰਚਾ ਜ਼ਰੂਰ ਹੋ ਰਹੀ ਹੈ। ਪਿਛਲੀ ਵਾਰ ਕਾਂਗਰਸ ਸਮਰਥਕ ਉਮੀਦਵਾਰ ਜਬਰ ਜੰਗ ਸਿੰਘ ਮੁੱਖਾ ਚੁਣੇ ਗਏ ਸਨ ਪਿੰਡ ਬਾਦਲ ਦੇ ਸਰਪੰਚ, ਔਰ ਜਿਸ ਨੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਜ਼ਦੀਕੀ ਰਿਸ਼ਤੇਦਾਰ ਉਦੇਵੀਰ ਸਿੰਘ ਢਿੱਲੋਂ ਨੂੰ ਵੀ ਹਰਾ ਦਿੱਤਾ ਸੀ ਪਿਛਲੀ ਵਾਰੀ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਉਸ ਵੇਲੇ ਕਾਂਗਰਸ ਦੀ ਹੀ ਸਰਕਾਰ ਸੀ। ਤੇ ਇੱਥੇ ਇਹ ਵੀ ਪਤਾ ਲੱਗਿਆ ਕਿ ਜਿਹੜੇ ਸਾਬਕਾ ਸਰਪੰਚ ਨੇ ਜਬਰਜੰਗ ਸਿੰਘ ਮੁੱਖਾ, ਉਹਨਾਂ ਨੇ ਕਿਹਾ ਕਿ ਅਹੁਦਾ ਸਰਪੰਚ ਇੱਕ ਐਸਸੀ ਔਰਤ ਲਈ ਰਾਖਵਾਂ ਹੈ ਤੇ ਰੋਜ਼ੀ ਸਾਡੀ ਉਮੀਦਵਾਰ ਹੈ, ਤੇ ਕਾਂਗਰਸ ਨੇ ਉਸ ਦੇ ਪਿੱਛੇ ਜਿਹੜੀ ਆ ਪੂਰਾ ਉਸ ਦੇ ਨਾਲ ਖੜੀ ਹੈ ਮੋਢੇ ਨਾਲ ਮੋਢਾ ਜੋੜ ਕੇ। ਅਕਾਲੀ ਦਲ ਪ੍ਰਤੀ ਵਫਾਦਾਰੀ ਰੱਖਣ ਵਾਲੇ ਪੰਜ ਉਮੀਦਵਾਰ ਹੋਰ ਭਾਵੇਂ ਮੈਦਾਨ ਦੇ ਵਿੱਚ ਨੇ, ਇਹਨਾਂ ਸਾਰਿਆਂ ਨੇ ਸੁਖਬੀਰ ਬਾਦਲ ਨਾਲ ਮੀਟਿੰਗਾਂ ਵੀ ਕੀਤੀਆਂ ਨੇ, ਜੋ ਕਿ ਇੱਕ ਨਾਂ ਤੇ ਸਹਿਮਤੀ ਬਣਾਉਣ ਦੇ ਵਿੱਚ ਉਹ ਸਫਲ ਨਹੀਂ ਰਹਿ ਪਾਏ ਸੁਖਬੀਰ ਸਿੰਘ ਬਾਦਲ। ਹੁਣ ਦੇਖਦੇ ਹਾਂ ਸੱਤ ਅਕਤੂਬਰ ਨੂੰ ਕੀ ਹੁੰਦਾ, ਜੋ ਕਿ ਨਾਮਜ਼ਦਗੀ ਵਾਪਸ ਲੈਣ ਦੀ ਆਖਰੀ ਤਰੀਕ ਹੈ। ਜਿਨ੍ਹਾਂ ਛੇ ਜਿਹੜੇ ਛੇ ਉਮੀਦਵਾਰ ਨਾਮਜ਼ਦਗੀ ਦਾਖਲ ਕਰਨ ਵਾਲਿਆਂ ਵਿੱਚ ਰੋਜ਼ੀ, ਰਜਿੰਦਰਪਾਲ ਕੌਰ, ਬੇਅੰਤ ਕੌਰ, ਕਮਲਾ ਦੇਵੀ, ਕੁਲਵਿੰਦਰ ਕੌਰ, ਕਾਲੀ ਕੌਰ, ਇਹ ਸਾਰੇ ਸ਼ਾਮਲ ਨੇ। ਹੁਣ ਅਕਾਲੀ ਆਗੂ ਸੁਖਦੇਵ ਸਿੰਘ ਨੇ, ਜਿਹੜੇ ਉਹ ਪਿੰਡ ਬਾਦਲ ਦੇ ਸਾਬਕਾ ਸਰਪੰਚ ਨੇ, ਉਹਨਾਂ ਨੇ ਆਖਿਆ ਕਿ ਸੁਖਬੀਰ ਨੇ ਸਾਰੇ ਉਮੀਦਵਾਰਾਂ ਨਾਲ ਤਿੰਨ ਮੀਟਿੰਗਾਂ ਕੀਤੀਆਂ ਨੇ ਜੋ ਕਿ ਅਕਾਲੀ ਦਲ ਪ੍ਰਤੀ ਹਮਦਰਦੀ ਰੱਖਦੇ ਨੇ, ਪਰ ਉਹਨਾਂ ਨੇ ਉਹਨਾਂ ਨੂੰ ਇੱਕ ਨਾਮ ਤੇ ਸਹਿਮਤੀ ਬਣਾਉਣ ਦੇ ਲਈ ਕਿਹਾ, ਪਰ ਕੋਈ ਹਾਲੇ ਤੱਕ ਫਾਇਦਾ ਨਹੀਂ ਹੋਇਆ। ਇਸ ਦੇ ਲਈ ਸੁਖਬੀਰ ਸਿੰਘ ਬਾਦਲ ਦੀ ਗੱਲ ਹਾਲੇ ਤੱਕ ਤਾਂ ਨਹੀਂ ਮੰਨੀ ਗਈ, ਪਰ ਸੱਤ ਤਰੀਕ ਨੂੰ ਆਖਰੀ ਦਿਨ ਹੈ ਨਾਮਜ਼ਦਗੀਆਂ ਵਾਪਸ ਲੈਣ ਦਾ, ਹੋ ਸਕਦਾ ਉਦੋਂ ਗੱਲ ਬਣ ਜਾਵੇ। ਔਰ ਉਮੀਦਵਾਰ ਦਾ ਨਜ਼ਦੀਕੀ ਰਿਸ਼ਤੇਦਾਰ ਜਿਹੜਾ ਹੈ ਉਸਨੇ ਵੀ ਕਿਹਾ ਕਿ ਇਹ ਸੱਚਾਈ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਮੀਟਿੰਗਾਂ ਹੋਈਆਂ ਨੇ, ਪਰ ਸਾਡਾ ਪਰਿਵਾਰ ਇਸ ਮੀਟਿੰਗਾਂ ਵਿੱਚ ਵੀ ਸ਼ਾਮਲ ਹੋਇਆ ਸੀ, ਪਰ ਚੋਣ ਬਿਨਾਂ ਪਾਰਟੀ ਦੇ ਚੋਣ ਨਿਸ਼ਾਨ ਤੋਂ ਹੋ ਰਹੀ ਹੈ। ਹਰ ਕਿਸੇ ਨੂੰ ਚੋਣ ਲੜਨ ਦਾ ਅਧਿਕਾਰ ਹੈ ਤੇ ਅਕਾਲੀ ਲੀਡਰਸ਼ਿਪ ਕਿਸੇ ਇੱਕ ਨਾਂ ਦੇ ਉੱਤੇ ਸਹਿਮਤੀ ਬਣਾਉਣਾ ਚਾਹੁੰਦੀ ਹੈ ਤਾਂ ਜੋ ਕਾਂਗਰਸ ਨਾਲ ਜੁੜੇ ਉਮੀਦਵਾਰ ਨੂੰ ਇਸ ਰੇਸ ਵਿੱਚੋਂ ਹੀ ਬਾਹਰ ਕੱਢਿਆ ਜਾ ਸਕੇ। ਔਰ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਵੀ ਇੱਕ ਜੋ ਨਜ਼ਦੀਕੀ ਮੈਂਬਰ ਨੇ ਪਰਿਵਾਰ ਦੇ, ਉਹਨਾਂ ਦਾ ਵੀ ਕਹਿਣਾ ਹੈ ਕਿ ਚੋਣਾਂ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਹੋ ਰਹੀਆਂ, ਇਸ ਲਈ aam aadmi party ਦੇ ਨਾਲ ਸਮਰਪਿਤ ਉਮੀਦਵਾਰ ਦਾ ਮੁੱਦਾ ਹੀ ਨਹੀਂ ਉੱਠਣਾ ਚਾਹੀਦਾ ਜਾਂ ਉਸ ਦੀ ਸੁਭਾਵਿਕ ਜਿਹੀ ਗੱਲ ਹੈ ਕਿ ਹੋਣੀ ਨਹੀਂ ਚਾਹੀਦੀ। ਹਾਲਾਂਕਿ ਇੱਕ ਹੈਰਾਨੀ ਦੀ ਗੱਲ ਹੈ ਕਿ ਪਿੰਡ ਬਾਦਲ ਦੇ ਵਿੱਚ aam aadmi party ਦੇ ਵੱਲੋਂ ਕੋਈ ਵੀ ਜਿਹੜਾ ਉਮੀਦਵਾਰ ਇਹ ਕਹਿ ਸਕੇ ਇਸ ਤਰ੍ਹਾਂ ਮੈਦਾਨ ਦੇ ਵਿੱਚ ਨਹੀਂ ਆਇਆ ਕਿ ਅਸੀਂ aam aadmi party ਨਾਲ ਆ। ਇੱਕ ਉੱਥੇ ਕਾਂਗਰਸ ਦੇ ਉਮੀਦਵਾਰ ਨੇ ਔਰ ਪੰਜ ਔਰਤਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਦਾਨ 'ਚ ਨੇ। ਦੇਖਦੇ ਹਾਂ ਸੱਤ ਤਰੀਕ ਨੂੰ ਜਦੋਂ ਕਾਗਜ਼ ਜੇਕਰ ਕਿਸੇ ਨੇ ਵਾਪਸ ਲੈ ਲਏ ਤੇ ਮੁਕਾਬਲਾ ਹੋਰ ਤਰ੍ਹਾਂ ਹੋਵੇਗਾ, ਨਹੀਂ ਤਾਂ ਫਿਰ ਇਹ ਮੁਕਾਬਲਾ ਇਹਨਾਂ ਬੀਬੀਆਂ ਦੇ ਵਿਚਕਾਰ ਹੋਣ ਜਾ ਰਿਹਾ ਹੈ, ਜਿਹੜੀ ਕਿ ਚੋਣ ਮੁਕਾਬਲਾ ਦਿਲਚਸਪ ਹੋਵੇਗਾ, ਕਿਉਂਕਿ ਇਸ ਪਿੰਡ ਦੇ ਉੱਤੇ ਵੀ ਸਭ ਦੀ ਨਜ਼ਰ ਬਣੀ ਰਹਿੰਦੀ ਹੈ, ਕਿਉਂਕਿ ਇਹ ਬਾਦਲਾਂ ਦਾ ਜੱਦੀ ਪਿੰਡ ਹੈ। ਤੇ ਇਸੇ ਕਰਕੇ ਇੱਥੇ ਸੁਖਬੀਰ ਸਿੰਘ ਬਾਦਲ ਨੇ ਵੀ ਧਿਆਨ ਦਿੱਤਾ ਕਿ ਕਿਉਂ ਨਾ ਮੀਟਿੰਗਾਂ ਕੀਤੀਆਂ ਜਾਣ ਆਪਣੇ ਉਮੀਦਵਾਰਾਂ ਦੇ ਨਾਲ, ਉਹਨਾਂ ਨੂੰ ਮਨਾਇਆ ਜਾਵੇ, ਪਰ ਹਾਲੇ ਤੱਕ ਗੱਲ ਨਹੀਂ ਬਣੀ, ਉਹ ਮੰਨਣ ਨੂੰ ਤਿਆਰ ਨਹੀਂ। ਬਾਕੀ ਪਤਾ ਲੱਗੇਗਾ ਜਦੋਂ ਸੱਤ ਤਰੀਕ ਨੂੰ ਕਾਗਜ਼ ਵਾਪਸ ਲੈਣ ਦਾ ਸਮਾਂ ਆਉਣਾ। ਇੱਕ ਦਿਨ ਬਾਕੀ ਹੈ, ਕੁਝ ਘੰਟੇ ਬਾਕੀ ਨੇ, ਉਸ ਦੇ ਵਿੱਚ ਪਤਾ ਲੱਗੇਗਾ ਕਿ ਮੁਕਾਬਲਾ ਕਿਸ ਕਿਸ ਦੇ ਵਿਚਕਾਰ ਹੋ ਸਕਦਾ ਹੈ। ਇਸ ਤਰ੍ਹਾਂ ਦੇ ਤਮਾਮ ਹੋਰ ਪਿੰਡ ਨੇ, ਕਿਉਂਕਿ ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਹੋ ਰਹੀਆਂ ਨੇ, ਜਿਹੜੇ ਵੱਡੇ ਸਿਆਸਤਦਾਨਾਂ ਦੇ ਜੱਦੀ ਪਿੰਡ ਨੇ, ਖਾਸ ਕਰਕੇ ਉਹਨਾਂ ਉੱਤੇ ਨਜ਼ਰ ਖਾਸ ਤੌਰ ਤੇ ਲੋਕਾਂ ਦੀ ਬਣੀ ਹੈ ਕਿ ਸਾਡੇ ਪਿੰਡ ਦੀ ਦਿਲਚਸਪ ਚੋਣ ਤਾਂ ਹੋ ਹੀ ਰਹੀ ਹੈ, ਅਸੀਂ ਬਾਕੀ ਪਿੰਡਾਂ ਵੱਲ ਵੀ ਧਿਆਨ ਦਈਏ ਕਿ ਉੱਥੇ ਚੋਣ ਕਿਸ ਤਰ੍ਹਾਂ ਦੀ ਹੋ ਰਹੀ ਹੈ। ਬਾਦਲ ਪਿੰਡ ਉਹਨਾਂ ਦੇ ਵਿੱਚੋਂ ਇੱਕ ਹੈ ਜਿਸ ਦੇ ਉੱਤੇ ਪੰਜਾਬ ਦੇ ਬਹੁਤ ਸਾਰੇ ਲੋਕਾਂ ਦੀ ਨਜ਼ਰ ਬਣੀ ਰਹਿੰਦੀ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।